ਬਤੌਰ ਮੈਡੀਕਲ ਅਫਸਰ ਜਦੋਂ ਤੁਸੀਂ ਸੇਵਾ ਦੇ ਵਿੱਚ ਸੀ, ਉਦੋਂ ਤੁਸੀਂ ਉੱਥੇ ਇਹਨਾਂ ਇਹਨਾਂ ਥਾਵਾਂ ਦੇ ਉੱਤੇ ਕੰਮ ਕੀਤਾ, ਲੋਕ ਤੁਹਾਡੇ ਨਾਲ ਜੁੜੇ ਹੋਏ ਨੇ। ਪਰ ਇਸ ਤਰ੍ਹਾਂ ਹੀ ਮੀਤ ਹੇਰ ਜਿਹੜੇ ਨੇ, ਉਹ ਕੈਬਨਿਟ ਮੰਤਰੀ ਨੇ, ਉੱਥੋਂ ਦੂਜੀ ਵਾਰ ਦੇ ਵਿਧਾਇਕ ਨੇ ਬਰਨਾਲੇ ਤੋਂ, ਉਹ ਉਹ ਵੀ ਲੋਕਾਂ ਨਾਲ ਜੁੜੇ ਹੋਏ ਨੇ, ਉਹਨਾਂ ਦਾ ਦਾਅਵਾ ਵੀ ਛੋਟਾ ਨਹੀਂ ਹੈ। ਤਾਂ ਕਿਸ ਤਰ੍ਹਾਂ ਲੱਗਦਾ ਕਿ ਫਾਈਟ ਬਹੁਤ ਫਸਵੀਂ ਹੋਣ ਵਾਲੀ ਹੈ?
ਲੋਕ ਇਹਨਾਂ ਨੂੰ ਨਕਾਰ ਚੁੱਕੇ ਨੇ ਤੇ ਲੋਕ ਇਹਨਾਂ ਨੂੰ ਬੁਰੀ ਤਰ੍ਹਾਂ ਹਰਾਉਣਗੇ।
ਬਹੁਜਨ ਸਮਾਜ ਪਾਰਟੀ ਇਕੱਲੇ ਤੌਰ ਦੇ ਉੱਤੇ ਮੈਦਾਨ 'ਚ ਹੈ ਹੁਣ। ਬਹੁਜਨ ਸਮਾਜ ਪਾਰਟੀ ਨੇ ਸਗੋਂ ਖੁਦ ਹੀ ਕਿਨਾਰਾ ਕੀਤਾ ਅਕਾਲੀ ਦਲ ਤੋਂ, ਜਦੋਂ ਅਕਾਲੀ ਦਲ ਦਾ ਝੁਕਾਅ ਐਨਡੀਏ ਵੱਲ ਜਾਂ ਭਾਰਤੀ ਜਨਤਾ ਪਾਰਟੀ ਵੱਲ ਦੁਬਾਰਾ ਹੋ ਗਿਆ। ਉਹ ਗੱਲ ਵੱਖਰੀ ਹੈ ਕਿ ਇਹਨਾਂ ਨਾਲ ਦੁਬਾਰਾ ਗੱਠਜੋੜ ਨਹੀਂ ਹੋਇਆ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਘਰ ਵਾਪਸੀ ਨਹੀਂ ਹੋ ਸਕੀ ਐਨਡੀਏ ਦੇ ਵਿੱਚ, ਤਾਂ ਬਸਪਾ ਨੇ ਆਪਣਾ ਕਿਨਾਰਾ ਕਰ ਲਿਆ। ਤਾਂ ਬਸਪਾ ਇਕੱਲੇ ਤੌਰ ਦੇ ਉੱਤੇ ਜਦੋਂ ਚੋਣ ਮੈਦਾਨ 'ਚ ਆ ਰਹੀ ਹੈ, ਤਾਂ ਕੀ ਮੁੱਖ ਏਜੰਡਾ ਲੈ ਕੇ, ਤੁਹਾਡੀ ਚੋਣ ਦਾ ਜਿਹੜਾ ਹੈਗਾ ਮੁੱਖ ਕੀ ਫੈਕਟਰ ਕੀ ਹੋਏਗਾ? Dainik Savera ਟੀਵੀ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਬਹੁਜਨ ਸਮਾਜ ਪਾਰਟੀ ਨੇ ਆਪਣਾ ਤੀਜਾ ਉਮੀਦਵਾਰ ਪੰਜਾਬ ਤੋਂ ਐਲਾਨ ਦਿੱਤਾ ਹੈ। ਲੋਕ ਸਭਾ ਚੋਣਾਂ ਲਈ ਤੀਜਾ ਉਮੀਦਵਾਰ ਉਹਨਾਂ ਨੇ ਸੰਗਰੂਰ ਲੋਕ ਸਭਾ ਹਲਕੇ ਲਈ ਐਲਾਨਿਆ ਹੈ। ਤੀਜੇ ਉਮੀਦਵਾਰ ਨੇ ਉਹਨਾਂ ਦੇ ਮੱਖਣ ਸਿੰਘ, ਜੋ ਕਿ ਸਾਬਕਾ ਡਿਪਟੀ ਡਾਇਰੈਕਟਰ ਰਹੇ ਨੇ ਸਿਹਤ ਵਿਭਾਗ ਪੰਜਾਬ ਦੇ ਵਿੱਚ ਤੇ ਲੰਮੇ ਸਮੇਂ ਤੋਂ ਭਾਰਤੀ ਜਨਤਾ ਪਾਰਟੀ ਲਈ ਲੜਦੇ ਰਹੇ ਨੇ। ਮਹਿਲ ਕਲਾਂ ਤੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਨੇ ਵਿਧਾਨ ਸਭਾ ਦੀ ਚੋਣ ਵੀ ਲੜੀ ਸੀ। ਇਹ ਤੀਜੇ ਉਮੀਦਵਾਰ ਜਿਹੜੇ ਨੇ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਤੋਂ ਐਲਾਨ ਦਿੱਤੇ ਨੇ। ਫਿਰੋਜ਼ਪੁਰ ਤੋਂ ਆਮ ਆਦਮੀ ਪਾਰਟੀ ਦੇ ਜੋ ਵਿਧਾਇਕ ਨੇ ਜਲਾਲਾਬਾਦ ਤੋਂ ਗੋਲਡੀ ਕੰਬੋਜ, ਉਹਨਾਂ ਦੇ ਪਿਤਾ ਸੁਰਿੰਦਰ ਕੰਬੋਜ, ਜੋ ਕਿ ਬਹੁਜਨ ਸਮਾਜ ਪਾਰਟੀ 'ਚ ਪਿੱਛੇ ਸ਼ਾਮਲ ਵੀ ਹੋਏ ਤੇ ਉਹਨਾਂ ਨੂੰ ਫਿਰੋਜ਼ਪੁਰ ਤੋਂ ਬਹੁਜਨ ਸਮਾਜ ਪਾਰਟੀ ਨੇ ਆਪਣਾ ਉਮੀਦਵਾਰ ਐਲਾਨਿਆ ਹੈ। ਇਸ ਤੋਂ ਇਲਾਵਾ ਰਾਕੇਸ਼ ਸੁਮਨ ਜਿਹੜੇ ਨੇ, ਉਹ ਹੁਸ਼ਿਆਰਪੁਰ ਤੋਂ ਜਿਹੜੇ ਨੇ ਐਲਾਨੇ ਜਾ ਚੁੱਕੇ ਨੇ ਉਮੀਦਵਾਰ ਬਸਪਾ ਦੇ। ਤੇ ਹੁਣ ਤੀਜਾ ਉਮੀਦਵਾਰ ਜਿਹੜਾ ਹੈ, ਸਭ ਤੋਂ ਹੌਟ ਸੀਟ ਪੰਜਾਬ ਦੀ, ਹੌਟ ਸੀਟ ਇਸ ਲਈ ਸੰਗਰੂਰ ਕਿਉਂਕਿ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦਾ ਜੱਦੀ ਹਲਕਾ ਹੈ। ਲੋਕ ਸਭਾ ਦੀ ਚੋਣਾਂ ਵੀ ਉਹ ਉੱਥੇ ਜਿੱਤਦੇ ਰਹੇ ਨੇ ਤੇ ਇਸ ਤੋਂ ਇਲਾਵਾ ਪਿਛਲੀ ਜਿਮਨੀ ਚੋਣ ਹੋਈ ਤਾਂ ਉਸ ਵਿੱਚ ਵੀ ਜੇਕਰ ਕਿਸੇ ਨੇ ਜਿੱਤ ਪ੍ਰਾਪਤ ਕੀਤੀ ਲੋਕ ਸਭਾ ਦੀ ਚੋਣਾਂ ਦੇ ਵਿੱਚ, ਖਾਸ ਕਰ ਪੰਜਾਬ ਦੇ ਵਿੱਚ ਬਾਨਵੇਂ ਵਿਧਾਇਕਾਂ ਨਾਲ ਆਮ ਆਦਮੀ ਪਾਰਟੀ ਦੀ ਮਜ਼ਬੂਤ ਸਰਕਾਰ ਆ ਜਾਣ ਤੋਂ ਐਨ ਬਾਅਦ ਹੋਈ ਪਹਿਲੀ ਲੋਕ ਸਭਾ ਦੀ ਜਿਮਨੀ ਚੋਣ। ਲੋਕ ਸਭਾ ਦੀ ਜਿਮਨੀ ਚੋਣ ਦਾ ਮਤਲਬ ਹੁੰਦਾ ਹੈ ਕਿ ਘੱਟੋ ਘੱਟ ਨੌ ਵਿਧਾਨ ਸਭਾ ਹਲਕੇ ਉਹਦੇ ਤਹਿਤ ਆਉਂਦੇ ਨੇ, ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁਖੀ ਸਿਮਰਨਜੀਤ ਸਿੰਘ ਮਾਨ ਨੇ ਜਿੱਤੀ ਸੀ। ਸੋ ਬੜੀ ਹੌਟ ਸੀਟ ਜਿਹੜੀ ਹੈਗੀ ਆ ਸੰਗਰੂਰ ਬਣਨ ਬਣੀ ਹੋਈ ਹੈ ਤੇ ਅੱਗੇ ਵੀ ਬਣਨ ਜਾ ਰਹੀ ਹੈ, ਕਿਉਂਕਿ ਸਾਬਕਾ ਕੇਂਦਰੀ ਮੰਤਰੀ ਸੁਖਦੇਵ ਸਿੰਘ ਢੀਂਡਸਾ, ਜੋ ਕਿ ਅਕਾਲੀ ਦਲ ਦੇ ਵਿੱਚ ਦੁਬਾਰਾ ਚਲੇ ਗਏ ਨੇ, ਉਹਨਾਂ ਦੇ ਬੇਟੇ ਪਰਮਿੰਦਰ ਸਿੰਘ ਢੀਂਡਸਾ ਦੇ ਉੱਥੋਂ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਹੋਣ ਦੀ ਪੂਰੀ ਸੰਭਾਵਨਾ ਬਣੀ ਹੋਈ ਹੈ। ਦਿੱਗਜ ਅਕਾਲੀ ਨੇਤਾ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਪਰਮਪਾਲ ਕੌਰ ਮਲੂਕਾ ਅੱਜ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਗਈ ਹੈ। ਹਾਲਾਂਕਿ ਉਹਨਾਂ ਦੇ ਬਠਿੰਡਾ ਤੋਂ ਚੋਣ ਲੜਨ ਦੀ ਸੰਭਾਵਨਾ ਜ਼ਿਆਦਾ ਮੰਨੀ ਜਾ ਰਹੀ ਹੈ, ਪਰ ਸੰਗਰੂਰ ਬਾਰੇ ਵੀ ਉਹਨਾਂ ਦਾ ਨਾਮ ਚੱਲ ਰਿਹਾ ਹੈ। ਸੋ ਬਹੁਜਨ ਸਮਾਜ ਪਾਰਟੀ ਨੇ ਅੱਜ ਵੱਡੀ ਪਹਿਲ ਕਦਮੀ ਕਰਦਿਆਂ ਸੰਗਰੂਰ ਵਰਗੀ ਹੌਟ ਸੀਟ, ਸਭ ਤੋਂ ਚਰਚਿਤ ਸੀਟ ਜਿਹੜੀ ਪੰਜਾਬ ਦੀ ਹੈ, ਉੱਥੋਂ ਆਪਣਾ ਉਮੀਦਵਾਰ ਮੱਖਣ ਸਿੰਘ, ਸਾਬਕਾ ਡਿਪਟੀ ਡਾਇਰੈਕਟਰ ਸਿਹਤ ਵਿਭਾਗ punjab, ਉਹਨਾਂ ਨੂੰ ਐਲਾਨ ਦਿੱਤਾ ਹੈ। ਮੱਖਣ ਸਿੰਘ ਇਸ ਵਕਤ ਉਚੇਚੇ ਤੌਰ ਤੇ Dainik Savera ਨਾਲ ਬਣੇ ਹੋਏ ਨੇ। ਮੱਖਣ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ Dainik Savera ਦੇਖ ਰਹੇ ਦਰਸ਼ਕਾਂ ਦਾ ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ, ਉਹਨਾਂ ਦੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ।
ਜੀ, ਬਹੁਤ ਸ਼ੁਕਰੀਆ ਜੀ। ਤੁਹਾਡੀ ਤੁਸੀਂ ਹਾਲਾਂਕਿ ਮਹਿਲ ਕਲਾਂ ਤੋਂ ਦੋ ਹਜ਼ਾਰ ਸਤਾਰਾਂ ਚ ਵਿਧਾਨ ਸਭਾ ਦੀ ਚੋਣ ਵੀ ਲੜੀ ਹੈ, ਹੁਣ ਤੁਹਾਡੀ ਜਿਹੜੀ ਇਹ ਇਸ ਵਕਤ ਤੁਹਾਨੂੰ ਉਤਾਰਿਆ ਗਿਆ, ਫੀਲਡ ਕੀਤਾ ਗਿਆ ਹੈ ਲੋਕ ਸਭਾ ਹਲਕਾ ਸੰਗਰੂਰ ਤੋਂ, ਤੁਹਾਨੂੰ ਲੱਗਦਾ ਨਹੀਂ ਕਿ ਸਭ ਤੋਂ ਟਫ ਸੀਟ punjab ਦੀ ਜਾਂ ਸਭ ਤੋਂ ਚਰਚਿਤ ਸੀਟ ਹੈ, ਹੌਟ ਸੀਟ ਹੈ ਸੰਗਰੂਰ?
ਜੀ ਜੀ ਦੇਖੋ, ਗੱਲ ਇਹ ਹੈ, ਸਭ ਤੋਂ ਪਹਿਲਾਂ ਤਾਂ ਮੈਂ ਅੱਜ ਜੋ ਮੈਨੂੰ ਲੋਕ ਸਭਾ ਸੰਗਰੂਰ ਤੋਂ ਬਹੁਜਨ ਸਮਾਜ ਪਾਰਟੀ ਦਾ ਉਮੀਦਵਾਰ ਐਲਾਨਿਆ ਗਿਆ, ਮੈਂ ਇਸ ਦੇ ਲਈ ਸਾਡੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਤੇ ਸਾਡੇ punjab ਦੇ ਇੰਚਾਰਜ ਬਹੁਜਨ ਸਮਾਜ ਪਾਰਟੀ ਦੇ ਸਰਦਾਰ ਰਣਧੀਰ ਸਿੰਘ ਬੈਣੀਵਾਲ ਤੇ ਸਾਡੇ ਸੂਬੇ ਦੇ ਪ੍ਰਧਾਨ ਸਰਦਾਰ ਜਸਬੀਰ ਸਿੰਘ ਗੜੀ ਤੇ ਐਮਐਲਏ ਸਾਹਿਬ ਸਾਡੇ ਡਾਕਟਰ ਨਛੱਤਰਪਾਲ ਜੀ ਤੇ ਸ਼੍ਰੀ ਅਜੀਤ ਸਿੰਘ ਭੈਣੀ ਜੀ ਤੇ ਸਮੁੱਚੀ ਮੇਰੇ ਨਾਲ ਜਿਹੜੀ ਮੇਰੀ ਲੋਕ ਸਭਾ ਸੰਗਰੂਰ ਦੀ ਟੀਮ ਆਈ ਹੈਗੀ, ਆਪਣਾ ਸਰਦਾਰ ਚਮਕੌਰ ਸਿੰਘ ਵੀਰ, ਸਰਦਾਰ ਦਰਸ਼ਨ ਸਿੰਘ ਜਲੂਰ, ਸਰਦਾਰ ਅਮਰਜੀਤ ਸਿੰਘ ਜੀ ਜਲੂਰ, ਮੈਂ ਇਹਨਾਂ ਸਾਰੇ ਸਾਥੀਆਂ ਦਾ, ਸਮੁੱਚੀ ਸਟੇਟ ਦੀ ਲੀਡਰਸ਼ਿਪ ਦਾ ਤੇ ਲੋਕ ਸਭਾ ਸੰਗਰੂਰ ਦੇ ਸਾਰੇ ਵਰਕਰਾਂ ਸਮਰਥਕਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ।
ਜੀ, ਹੂੰ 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 ਜੀ, ਜੀ, ਜੀ ਜੀ ਜੀ।
ਤੇ ਜਿੱਥੋਂ ਤੱਕ ਇਹ ਸੀਟ ਹੌਟ ਹੈ ਜਾਂ ਟਫ ਹੈਗੀ ਆ, ਮੈਂ ਇਸ ਨੂੰ ਹੌਟ ਜਾਂ ਟਫ ਨਹੀਂ ਮੰਨਦਾ, ਕਿਉਂਕਿ ਮੈਂ ਬਹੁਜਨ ਸਮਾਜ ਪਾਰਟੀ ਨਾਲ ਲੰਬੇ ਸਮੇਂ ਤੋਂ ਜੁੜਿਆ ਹੋਇਆ ਵਰਕਰ ਹਾਂ। ਮੈਂ ਗਰਾਊਂਡ ਲੈਵਲ ਤੇ ਕੰਮ ਕੀਤਾ ਹੈਗਾ ਤੇ ਮੈਂ ਜਿਹੜਾ ਹੈਗਾ ਬਾਰ ਸ਼ੇਫ ਦੇ ਵਿੱਚ ਪਹਿਲਾਂ ਕੰਮ ਕੀਤਾ, ਮੈਂ ਹੈਲਥ ਡਿਪਾਰਟਮੈਂਟ ਚੋਂ ਡਿਪਟੀ ਡਾਇਰੈਕਟਰ ਰਿਟਾਇਰ ਹੋਇਆ ਤੇ ਮੈਂ ਲੋਕ ਸਭਾ ਸੰਗਰੂਰ ਦੇ ਤਕਰੀਬਨ ਸਾਰੇ ਸ਼ਹਿਰਾਂ ਵਿੱਚ ਐਜ ਮੈਡੀਕਲ ਅਫਸਰ ਤੇ ਐਜ ਸੀਨੀਅਰ ਮੈਡੀਕਲ ਅਫਸਰ, ਜਿਵੇਂ ਮੈਂ ਸੰਗਰੂਰ ਸੀਨੀਅਰ ਮੈਡੀਕਲ ਅਫਸਰ ਰਿਹਾ ਹੈਗਾ, ਮੈਂ ਧੂਰੀ ਸੀਨੀਅਰ ਮੈਡੀਕਲ ਅਫਸਰ ਰਿਹਾ, ਮੈਂ ਮਲੇਰਕੋਟਲਾ ਸੀਨੀਅਰ ਮੈਡੀਕਲ ਅਫਸਰ ਰਿਹਾ, ਮੈਂ ਤੇ ਮੰਡੀ ਚੀਮਾ ਉੱਥੇ ਮੈਡੀਕਲ ਅਫਸਰ ਰਿਹਾ, ਮੈਂ ਧਨੌਲਾ ਮੰਡੀ ਉੱਥੇ ਮੈਡੀਕਲ ਅਫਸਰ ਰਿਹਾ, ਮੈਂ ਬਰਨਾਲਾ ਸ਼ਹਿਰ ਦੇ ਵਿੱਚ ਮੈਡੀਕਲ ਅਫਸਰ ਰਿਹਾ।
ਜੀ, ਹੂੰ ਜੀ, ਜੀ, ਜੀ,
ਮੇਰੀ ਜਿਹੜੀ ਹੈਗੀ ਆ ਲੱਖਾਂ ਲੋਕਾਂ ਦੇ ਨਾਲ ਜਾਣ ਪਛਾਣ ਹੈਗੀ ਤੇ ਮੈਂ ਇਸ ਕਰਕੇ ਸੀਟ ਨੂੰ ਕੋਈ ਟਫ ਨਹੀਂ ਸਮਝਦਾ ਹੈਗਾ।
ਜੀ,
ਤੇ ਜਿਹੜੀ ਮੇਰੀ ਟੀਮ ਹੈ ਸਾਡੀ ਲੋਕ ਸਭਾ ਸੰਗਰੂਰ ਦੀ ਬਹੁਜਨ ਸਮਾਜ ਪਾਰਟੀ ਦੀ, ਸਾਡਾ ਹਰ ਗਲੀ ਮੁਹੱਲੇ ਵਿੱਚ ਵਰਕਰ ਬੈਠਾ, ਸਾਡੀ ਉੱਥੇ ਟੀਮ ਬੜੀ ਮਜ਼ਬੂਤ ਹੈ।
ਜੀ, ਹੂੰ
ਇਸ ਕਰਕੇ ਜਿਹੜਾ ਹੈਗਾ ਵਿਰੋਧੀ ਜਿਹੜੇ ਹੈਗੇ ਆ ਉਹ ਮੁਕਾਬਲਾ ਕਰਨ ਲਈ ਤਿਆਰ ਹੋ ਰਹੇ ਹਨ।
ਤੁਹਾਨੂੰ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਸੱਤਾਧਾਰੀ ਧਿਰ ਨੇ, ਇੱਕ ਤਾਂ ਉਹ ਕੈਬਨਿਟ ਮੰਤਰੀ ਨੇ, ਮੈਂ ਇਹ ਸਵਾਲ ਇਸ ਕਰਕੇ ਪੁੱਛ ਰਿਹਾ, ਤੁਸੀਂ ਹੁਣੇ-ਹੁਣੇ ਸਾਰਾ ਕੁਝ ਗਿਣਾਇਆ ਕਿ ਬਤੌਰ ਮੈਡੀਕਲ ਅਫਸਰ ਜਦੋਂ ਤੁਸੀਂ ਸੇਵਾ ਦੇ ਵਿੱਚ ਸੀ ਉਦੋਂ ਤੁਸੀਂ ਉੱਥੇ ਇੱਕ ਇਹਨਾਂ ਇਹਨਾਂ ਥਾਵਾਂ ਦੇ ਉੱਤੇ ਕੰਮ ਕੀਤਾ, ਲੋਕ ਤੁਹਾਡੇ ਨਾਲ ਜੁੜੇ ਹੋਏ ਨੇ, ਪਰ ਇਸ ਤਰ੍ਹਾਂ ਹੀ ਮੀਤ ਹੇਅਰ ਜਿਹੜੇ ਨੇ ਉਹ ਕੈਬਨਿਟ ਮੰਤਰੀ ਨੇ, ਉੱਥੋਂ ਦੂਜੀ ਵਾਰ ਦੇ ਵਿਧਾਇਕ ਨੇ ਬਰਨਾਲੇ ਤੋਂ, ਉਹ ਉਹ ਵੀ ਲੋਕਾਂ ਨਾਲ ਜੁੜੇ ਹੋਏ ਨੇ, ਉਹਨਾਂ ਦਾ ਦਾਅਵਾ ਵੀ ਛੋਟਾ ਨਹੀਂ ਹੈ।
ਜੀ।
ਤਾਂ ਕਿਸ ਤਰ੍ਹਾਂ ਲੱਗਦਾ ਕਿ ਫਾਈਟ ਬਹੁਤ ਫਸਵੀਂ ਹੋਣ ਵਾਲੀ ਹੈ? ਜੇ ਲੋਕ ਤੁਹਾਡੇ ਨਾਲ ਜੁੜੇ ਪੁਰਾਣੇ ਹੋਏ ਨੇ ਤਾਂ ਉਹਨਾਂ ਨਾਲ ਤਾਂ ਤਾਜ਼ਾ ਤਾਜ਼ਾ ਜੁੜੇ ਨੇ।
ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਵੀ ਮੀਤ ਹੇਅਰ ਜਿਹੜੇ ਹੈਗੇ ਆ ਦੋ ਵਾਰ ਵਿਧਾਇਕ ਰਹੇ ਆ ਬਰਨਾਲਾ ਤੋਂ ਤੇ ਇਸ ਵੇਲੇ ਮੌਜੂਦਾ ਮੰਤਰੀ ਵੀ ਨੇਗੇ ਤੇ ਉਹ ਲੋਕ ਸਭਾ ਸੰਗਰੂਰ ਤੋਂ ਕੰਟੈਸਟ ਕਰ ਰਹੇ ਨੇ।
ਜੀ, ਜੀ, ਜੀ,
ਪਰ ਜੋ ਦੋ ਸਾਲ ਦਾ ਆਮ ਆਦਮੀ ਪਾਰਟੀ ਦਾ ਰਿਕਾਰਡ ਹੈ, ਤੇ ਜੋ ਉਹਨਾਂ ਦਾ ਰਿਕਾਰਡ ਆ ਬੜਾ, ਬਾਨਵੇਂ ਐਮਐਲਏ ਹੋਣ ਦੇ ਬਾਵਜੂਦ ਵੀ ਉਹਨਾਂ ਦਾ ਰਿਕਾਰਡ ਪੰਜਾਬ ਦੇ ਲੋਕਾਂ ਪ੍ਰਤੀ, ਕਿਉਂਕਿ ਉਹਨਾਂ ਨੇ ਆਪਣੀਆਂ ਜਿਹੜੀਆਂ ਗਰੰਟੀਆਂ ਸੀ ਉਹ ਕੋਈ ਪੂਰੀਆਂ ਨਹੀਂ ਕੀਤੀਆਂ।
ਹੂੰ ਜੀ ਹੂੰ
ਚਾਹੇ ਦਲਿਤ ਉਪ ਮੁੱਖ ਮੰਤਰੀ ਬਣਾਉਣਾ ਸੀਗਾ, ਸਾਡੇ ਦਲਿਤ ਵਿਦਿਆਰਥੀਆਂ ਨੂੰ ਵਜ਼ੀਫੇ ਦੇਣੇ ਸੀਗੇ, ਬੀਬੀਆਂ ਭੈਣਾਂ ਨੂੰ ਇੱਕ ਇੱਕ ਹਜ਼ਾਰ ਰੁਪਇਆ ਦੇਣਾ ਸੀ।
ਜੀ
ਹੁਣ ਰੀਸੈਂਟਲੀ ਜੇਕਰ ਤੁਸੀਂ ਹੌਟ ਸੀਟ ਮੰਨਦੇ ਹੋ, ਉੱਥੇ ਇਹਨਾਂ ਦੀ ਗਲਤ ਨੀਤੀ ਕਾਰਨ, ਇਹਨਾਂ ਦੀ ਜਿਹੜੀ ਹੈਗੀ ਆ ਢਿੱਲ ਮੱਠ ਕਾਰਨ ਸਾਡੇ ਸੰਗਰੂਰ ਜ਼ਿਲ੍ਹੇ ਵਿੱਚ ਜ਼ਹਿਰੀਲੀ ਸ਼ਰੀਫ ਸ਼ਰਾਬ ਪੀਣ ਨਾਲ ਇੱਕੀ ਮੌਤਾਂ ਹੋ ਕੇ ਹਟੀਆਂ ਤਾਜ਼ਾ, ਤੇ ਇਹ ਉੱਥੇ ਆਪਣਾ ਮੂੰਹ ਦਿਖਾਉਣ ਜੋਗਾ ਵੀ ਹੈ ਨਹੀਂਗੇ, ਇਹ ਆਪਣਾ ਮੂੰਹ ਦਿਖਾਉਣ ਜੋਗਾ ਵੀ ਹੈ ਨਹੀਂਗੇ।
ਤਾਜ਼ਾ ਤਾਜ਼ਾ ਹੁਣੇ ਜੀ। ਹੂੰ
ਲੋਕ ਇਹਨਾਂ ਨੂੰ ਨਕਾਰ ਚੁੱਕੇ ਨੇ ਤੇ ਲੋਕ ਇਹਨਾਂ ਨੂੰ ਬੁਰੀ ਤਰ੍ਹਾਂ ਹਰਾਉਣਗੇ।
ਜੀ।
ਹਾਂ
ਮੈਂ ਹੁਣੇ ਜ਼ਿਕਰ ਕੀਤਾ ਸੀ ਕਿ ਦੋ ਹਜ਼ਾਰ ਬਾਈ ਦੀ ਜਿਹੜੀ ਜਿਮਨੀ ਚੋਣ ਸੀ, ਭਗਵੰਤ ਸਿੰਘ ਮਾਨ ਕਿਉਂਕਿ ਐਮਐਲਏ ਚੁਣੇ ਗਏ ਧੂਰੀ ਤੋਂ ਤੇ ਉਸ ਤੋਂ ਬਾਅਦ ਉਹ ਮੁੱਖ ਮੰਤਰੀ ਪੰਜਾਬ ਬਣ ਗਏ, ਤਾਂ ਉਹਨਾਂ ਨੇ ਉਹ ਉਸ ਵਕਤ ਸਿਟਿੰਗ ਐਮਪੀ ਸਨ ਸੰਗਰੂਰ ਹਲਕੇ ਤੋਂ, ਤਾਂ ਉਹਨਾਂ ਨੂੰ ਛੱਡਣੀ ਪਈ, ਤਾਂ ਜਿਮਨੀ ਚੋਣ ਹੋਈ ਕੁਝ ਮਹੀਨਿਆਂ ਬਾਅਦ ਹੀ।
ਬਿਲਕੁਲ
ਤਾਂ ਉਹ ਜਿਮਨੀ ਚੋਣ ਦੇ ਵਿੱਚ ਤੀਜੀ ਧਿਰ ਹੀ ਜਿਹੜੀ ਹੈਗੀ ਹੈ ਜਿੱਤ ਹਾਸਲ ਕਰ ਗਈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਖਾਸ ਕਰ ਉਹਦੇ ਮੁਖੀ ਸਿਮਰਨਜੀਤ ਸਿੰਘ ਮਾਨ।
ਜੀ ਜੀ ਜੀ।
ਕੀ ਲੱਗਦਾ ਹੈ ਕਿ ਉਹ ਕਾਰਡ ਜਿਹੜਾ ਪੰਥਕ ਕਾਰਡ ਜਾਂ ਤਾਜ਼ਾ ਤਾਜ਼ਾ ਸਿੱਧੂ ਮੂਸੇਵਾਲੇ ਦੀ ਹੱਤਿਆ ਹੋਈ ਸੀ ਜਾਂ ਉਹ ਫੈਕਟਰ ਕੰਮ ਕਰ ਰਹੇ ਸੀ ਉਸ ਇਲਾਕੇ ਦੇ ਵਿੱਚ, ਕਿ ਉਹ ਹੁਣ ਕੰਮ ਨਹੀਂ ਕਰਨਗੇ ਸਿਮਰਨਜੀਤ ਸਿੰਘ ਮਾਨ ਦੇ ਪੱਖ 'ਚ, ਤੁਹਾਨੂੰ ਫਾਈਟ ਕਰਨੀ ਉਹਨਾਂ ਨਾਲ ਸੌਖੀ ਰਹੇਗੀ ਔਖੀ ਰਹੇਗੀ?
ਦੇਖੋ, ਗੱਲ ਇਹ ਹੈ ਵੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਉਹ ਇੱਕ ਸਿੰਗਲ ਮੈਨ ਪਾਰਟੀ ਹੈਗੀ ਹੈ।
ਹੂੰ
ਉਹਨਾਂ ਦਾ ਕੋਈ ਨੈਸ਼ਨਲ ਏਜੰਡਾ ਨਹੀਂ ਹੈ, ਉਹਨਾਂ ਦਾ ਕੋਈ ਪੰਜਾਬ ਪ੍ਰਤੀ ਵੀ ਕੋਈ ਏਜੰਡਾ ਨਹੀਂ ਹੈਗਾ। ਉਹ ਹਮੇਸ਼ਾ ਖਾਲਿਸਤਾਨ ਦੀ ਗੱਲ ਕਰਦੇ ਆ, ਇਸ ਤੋਂ ਵੱਧ ਗੱਲ ਨਹੀਂ ਕਰਦੇ। ਤੇ ਜਿਹੜਾ ਉਹ ਜਿੱਤ ਕੇ ਗਏ ਆ, ਜਿਹੜਾ ਵੀ ਉਹਨਾਂ ਦਾ ਅੱਠ ਦਸ ਮਹੀਨੇ ਦਾ ਰਿਕਾਰਡ ਰਿਹਾ ਹੈਗਾ, ਉਹਨਾਂ ਨੇ ਪੰਜਾਬ ਦੇ ਵਿੱਚ, ਸਾਡੇ ਲੋਕ ਸਭਾ ਸੰਗਰੂਰ ਦੇ ਵਿੱਚ ਉਹ ਕੋਈ ਵੀ ਆਪਣਾ ਕੰਮ ਦਿਖਾ ਦੇਣ ਵੀ ਮੈਂ ਆਹ ਲੋਕਾਂ ਲਈ ਕੀਤਾ।
ਹੂੰ
ਇੱਕ ਸਿਰਫ ਗ੍ਰਾਂਟ ਵੰਡਣਾ, ਉਹ ਤਾਂ ਸਾਰਿਆਂ ਨੇ ਵੰਡਣੀ ਹੁੰਦੀ ਹੈ।
ਹੂੰ
ਉਹਦਾ ਕੱਲ ਨੂੰ ਮੈਂ ਐਮਪੀ ਬਣੂੰਗਾ, ਮੈਂ ਵੀ ਵੰਡੂੰਗਾ। ਤੇ ਉਹਨਾਂ ਉਹਨਾਂ ਨੂੰ ਦੋ ਫੈਕਟਰ ਉਹ ਜਿਹੜਾ ਹੈਗਾ ਸੀ, ਇੱਕ ਸਿੱਧੂ ਮੂਸੇਵਾਲਾ ਦੀ ਮੌਤ, ਇੱਕ ਦੀਪ ਸਿੱਧੂ ਦੀ ਮੌਤ।
ਹੂੰ ਹੂੰ
ਉਹ ਉਹਨਾਂ ਦੇ ਨੌਜਵਾਨ ਸੀਗੇ, ਨੌਜਵਾਨ ਪੀੜ੍ਹੀ ਉਹਨਾਂ ਦੇ ਫੇਵਰ ਚਲੀ ਗਈ, ਇਸ ਕਰਕੇ ਉਹ ਜਿੱਤ ਗਏ। ਅਦਰਵਾਈਜ਼ ਉਹਨਾਂ ਦੇ ਜਿੱਤਣ ਦਾ ਉੱਥੋਂ ਕੋਈ ਤੁਕ ਨਹੀਂ ਸੀ ਬਣਦੀ, ਤੇ ਹੁਣ ਤਾਂ ਉਹਨਾਂ ਦੇ ਕੋਈ ਜਿੱਤਣ ਦਾ ਕੋਈ ਸਵਾਲ ਹੀ ਨਹੀਂ ਪੈਦਾ
ਪਰ ਤੁਸੀਂ ਖੁਦ ਹੀ ਕਿਹਾ ਕਿ ਦੀਪ ਸਿੱਧੂ ਦੀ ਮੌਤ ਤੇ ਸਿੱਧੂ ਮੂਸੇਵਾਲੇ ਦੀ ਜਿਹੜੀ ਹੱਤਿਆ ਹੋਈ ਹੈ, ਤਾਂ ਉਹ ਫੈਕਟਰ ਕੰਮ ਕਰਦੇ ਸੀ ਕਿ ਯੂਥ ਜ਼ਿਆਦਾ ਉਧਰ ਭੁਗਤ ਗਿਆ, ਪਰ ਇਹ ਦੋਵੇਂ ਫੈਕਟਰ ਤਾਂ ਅੱਜ ਵੀ ਸੰਗਰੂਰ 'ਚ ਜਿਉਂਦੇ ਨੇ।
ਜੀ। ਭੁਗਤ ਗਿਆ। ਨਹੀਂ ਨਹੀਂ ਨਹੀਂ, ਇਹ ਇਹ ਗਲਤ ਗੱਲ ਹੈਗੀ, ਬਿਲਕੁਲ ਮੰਨਣਯੋਗ ਨਹੀਂ ਹੈਗੀ।
ਜੀ
ਉਦੋਂ ਯੂਥ ਨੇ ਇਹ ਫੈਕਟਰ ਅਪਣਾਇਆ ਤੇ ਇਹ ਉਹਨਾਂ ਨੂੰ ਸਿਮਰਨਜੀਤ ਮਾਨ ਨੂੰ ਜਿਤਾਇਆ ਵੀ ਸ਼ਾਇਦ ਕੁਝ ਪੰਜਾਬ ਦੇ ਵਿੱਚ ਕੋਈ ਨਵੀਂ ਲਹਿਰ ਚੱਲੇਗੀ।
ਹੂੰ
ਉਹ ਉਹ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਇਆ। ਉਹ ਯੂਥ ਜਿਹੜਾ ਹੈਗਾ ਅੱਕ ਥੱਕ ਕੇ ਘਰ ਬਹਿ ਗਿਆ ਹੈ।
ਹੂੰ ਇਸੇ ਤਰ੍ਹਾਂ ਆਪਾਂ ਜੇਕਰ ਜ਼ਿਕਰ ਕਰੀਏ ਸੁਖਦੀਪ ਸਿੰਘ ਢੀਂਡਸਾ ਉਹਨਾਂ ਦੀ, ਸਾਬਕਾ ਕੇਂਦਰੀ ਮੰਤਰੀ ਵੀ ਨੇ, ਆਪਣਾ ਸ਼੍ਰੋਮਣੀ ਅਕਾਲੀ ਦਲ ਵੀ ਬਣਾ ਲਿਆ ਉਹਨਾਂ ਨੇ ਸੰਯੁਕਤ, ਮੁੜ ਕੇ ਉਹਦਾ ਭੋਗ ਪਾ ਕੇ ਦੁਬਾਰਾ ਫੇਰ ਉਹ ਸ਼੍ਰੋਮਣੀ ਅਕਾਲੀ ਦਲ ਚਲੇ ਗਏ। ਸ਼੍ਰੋਮਣੀ ਅਕਾਲੀ ਦਲ ਨਾ ਹੁਣ ਬਸਪਾ ਨਾਲ ਰਿਹਾ ਤੇ ਨਾ ਹੁਣ ਭਾਰਤੀ ਜਨਤਾ ਪਾਰਟੀ ਨਾਲ ਰਿਹਾ, ਉਹ ਵੀ ਇਕੱਲਾ ਮੈਦਾਨ 'ਚ ਨਿੱਤਰ ਰਿਹਾ ਬਸਪਾ ਦੀ ਤਰ੍ਹਾਂ ਹੀ। ਤਾਂ ਉਹਨਾਂ ਦੀ ਜਿਹੜੀ ਹੈਗੀ ਆ, ਉਹਨਾਂ ਦੀ ਵੀ ਕਰਮ ਭੂਮੀ ਆ, ਉਹ ਰਾਜਨੀਤੀ ਕਰਮ ਭੂਮੀ ਆ, ਭਾਵੇਂ ਢੀਂਡਸਾ ਸਾਹਿਬ ਵੱਡਿਆਂ ਦੀ ਗੱਲ ਕਰ ਲਓ, ਭਾਵੇਂ ਪ੍ਰਮਿੰਦਰ ਢੀਂਡਸਾ ਵਿੱਤ ਮੰਤਰੀ ਰਹੇ ਨੇ, ਉੱਥੋਂ ਜਿੱਤਦੇ ਰਹੇ ਨੇ ਇਹ। ਤਾਂ ਉਹਨਾਂ ਨਾਲ ਕਿਸ ਤਰ੍ਹਾਂ ਲੱਗਦਾ ਕਿ ਅਕਾਲੀ ਦਲ ਨਾਲ ਪੁਰਾਣਾ ਭਾਈਵਾਲ ਹੈ, ਤਾਜ਼ਾ ਤਾਜ਼ਾ ਹਾਲੇ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਜਿਹੜੀ ਆ ਰਲ ਕੇ ਲੜੀ ਹੋਈ ਹੈ, ਤਾਂ ਜਿਹੜੀ ਬਾਈ ਇਲੈਕਸ਼ਨ ਵੀ ਰਲ ਕੇ ਲੜੀ ਉੱਥੋਂ, ਤਾਂ ਕੀ ਲੱਗਦਾ ਹੈ ਕਿ ਉਹਨਾਂ ਨਾਲ ਜਿਹੜਾ ਕਿਸ ਤਰ੍ਹਾਂ ਰਹੇਗਾ ਫਾਈਟ?
ਦੇਖੋ, ਜਿੱਥੋਂ ਤੱਕ ਸੁਖਦੇਵ ਸਿੰਘ ਢੀਂਡਸਾ ਜੀ ਦਾ ਤਾਲੁਕਾਤ ਹੈ ਜਾਂ ਉਹਨਾਂ ਦੇ ਬੇਟੇ ਸਰਦਾਰ ਪਰਵਿੰਦਰ ਸਿੰਘ ਢੀਂਡਸਾ ਜੀ ਦਾ ਤਾਲੁਕਾਤ ਹੈ, ਤੇ ਉਹਨਾਂ ਨੇ ਇੱਕ ਆਪਣਾ ਜਿਹੜੀ ਵੱਖਰੀ ਪਾਰਟੀ ਬਣਾਈ ਸੀ ਸੰਯੁਕਤ ਅਕਾਲੀ ਦਲ, ਉਹ ਇਸ ਕਰਕੇ ਹੀ ਬਣਾਈ ਸੀ ਕਿ ਉਹ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਦੇ ਵਿੱਚ ਨਹੀਂ ਰਹਿਣਾ ਚਾਹੁੰਦੇ ਸੀ।
ਜੀ, ਹੂੰ ਉਹ ਕਹਿ ਕੇ ਗਏ ਸੀ, ਹੂੰ
ਉਹ ਉਹ ਕਹਿ ਕੇ ਗਏ ਸੀਗੇ, ਤੇ ਅੱਜ ਫਿਰ ਉਹ ਉਸ ਦੀ ਪ੍ਰਧਾਨਗੀ ਵਿੱਚ ਹੀ ਆ ਗਏ ਆ।
ਹੂੰ
ਲੋਕਾਂ ਨੇ ਇਸ ਗੱਲ ਨੂੰ ਪਸੰਦ ਨਹੀਂ ਕੀਤਾ ਹੈਗਾ, ਤੇ ਲੋਕਾਂ ਨੇ ਜਦੋਂ ਇਸ ਗੱਲ ਨੂੰ ਪਸੰਦ ਨਹੀਂ ਕੀਤਾ ਤਾਂ ਹੁਣ ਜੇ ਸੁਖਦੇਵ ਸਿੰਘ ਢੀਂਡਸਾ ਜੀ ਆਪ ਇਲੈਕਸ਼ਨ ਲੜਨ ਤੇ ਉਹਨਾਂ ਦਾ ਬੇਟਾ ਲੜੇ, ਤੇ ਸੁਖਬੀਰ ਸਿੰਘ ਬਾਦਲ ਕਿਸੇ ਨੂੰ ਹੋਰ ਲੜਾਉਣ, ਤਾਂ ਲੋਕ ਉਹ ਇਸ ਗੱਲ ਨੂੰ ਪਸੰਦ ਨਹੀਂ ਕਰਨਗੇ।
ਜੀ,
ਉਹ ਲੋਕਾਂ ਨੇ ਇਹ ਗੱਲ ਸਮਝ ਲਈ ਹੈ, ਉਹਨਾਂ ਦੇ ਮਨਾਂ ਵਿੱਚ ਵਸ ਗਈ ਹੈ। ਤੇ ਜਿਹੜਾ ਰਿਕਾਰਡ ਹੈਗਾ, ਜੋ ਬੇਅਦਬੀਆਂ ਵਾਲਾ ਰਿਕਾਰਡ ਹੈਗਾ, ਉਹ ਹਜੇ ਵੀ ਜਿਹੜਾ ਫੈਕਟਰ ਹੈਗਾ ਉਹ ਕੰਮ ਕਰ ਰਿਹਾ ਹੈ, ਕੰਮ ਕਰ ਰਿਹਾ।
ਕੰਮ ਕਰ ਰਿਹਾ ਉੱਥੇ। ਆਖਰੀ ਸਵਾਲ ਮੈਂ ਲੈਣਾ ਚਾਹਾਂਗਾ ਜੀ ਕਿ ਬਹੁਜਨ ਸਮਾਜ ਪਾਰਟੀ ਇਕੱਲੇ ਤੌਰ ਦੇ ਉੱਤੇ ਮੈਦਾਨ 'ਚ ਹੈ ਹੁਣ। ਬਹੁਜਨ ਸਮਾਜ ਪਾਰਟੀ ਨੇ ਸਗੋਂ ਖੁਦ ਹੀ ਕਿਨਾਰਾ ਕੀਤਾ ਅਕਾਲੀ ਦਲ ਤੋਂ, ਜਦੋਂ ਅਕਾਲੀ ਦਲ ਦਾ ਝੁਕਾਅ ਐਨਡੀਏ ਵੱਲ ਜਾਂ ਭਾਰਤੀ ਜਨਤਾ ਪਾਰਟੀ ਵੱਲ ਦੁਬਾਰਾ ਹੋ ਗਿਆ। ਉਹ ਗੱਲ ਵੱਖਰੀ ਹੈ ਕਿ ਇਹਨਾਂ ਦਾ ਦੁਬਾਰਾ ਗੱਠਜੋੜ ਨਹੀਂ ਹੋਇਆ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਘਰ ਵਾਪਸੀ ਨਹੀਂ ਹੋ ਸਕੀ ਐਨਡੀਏ ਦੇ ਵਿੱਚ, ਤਾਂ ਬਸਪਾ ਨੇ ਆਪਣਾ ਕਿਨਾਰਾ ਕਰ ਲਿਆ। ਤਾਂ ਬਸਪਾ ਇਕੱਲੇ ਤੌਰ ਦੇ ਉੱਤੇ ਜਦੋਂ ਚੋਣ ਮੈਦਾਨ 'ਚ ਆ ਰਹੀ ਹੈ ਤਾਂ ਕੀ ਮੁੱਖ ਏਜੰਡਾ ਲੈ ਕੇ ਤੁਹਾਡੀ ਚੋਣ ਦਾ ਜਿਹੜਾ ਹੈਗਾ ਮੁੱਖ ਕੀ ਫੈਕਟਰ ਕੀ ਹੋਏਗਾ, ਤੁਸੀਂ ਕਿਸ ਗੱਲ ਦੇ ਉੱਤੇ ਜ਼ੋਰ ਦੋਗੇ ਕਿ ਬਸਪਾ ਨੂੰ ਚੁਣੋ?
ਦੇਖੋ, ਪੰਜਾਬ ਦੇ ਵਿੱਚ ਜਿਹੜੀ ਆਬਾਦੀ ਦੇ ਹਿਸਾਬ ਨਾਲ ਜੇ ਅਸੀਂ ਗੱਲ ਕਰੀਏ ਤਾਂ ਇੱਥੇ ਪੈਂਤੀ ਪਰਸੈਂਟ ਜਿਹੜੀ ਹੈਗੀ ਆ ਪਿਓਰ ਦਲਿਤ ਪਾਪੂਲੇਸ਼ਨ ਹੈ, ਜਿਨ੍ਹਾਂ ਨੂੰ ਅਸੀਂ ਸ਼ਡਿਊਲਡ ਕਾਸਟ ਲੋਕ ਕਹਿੰਦੇ, ਐਸਸੀ ਲੋਕ ਕਹਿੰਦੇ ਆ, ਤੇ ਘੱਟੋ ਘੱਟ ਇਸ ਤੋਂ ਵੱਧ ਚਾਲੀ ਜਾਂ ਪੰਤਾਲੀ ਪਰਸੈਂਟ ਜਿਹੜੀ ਓਬੀਸੀ ਪਾਪੂਲੇਸ਼ਨ ਹੈਗੀ।
ਜੀ ਜੀ ਹੂੰ
ਤੇ ਜਿਹੜੀ ਮੇਰੀ ਸੰਗਰੂਰ ਲੋਕ ਸਭਾ ਸੀਟ ਹੈਗੀ, ਇਹਦੇ ਵਿੱਚ ਜਿਹੜੀ ਮੁਸਲਮਾਨ ਪਾਪੂਲੇਸ਼ਨ ਹੈ ਉਹ ਵੀ ਘੱਟੋ ਘੱਟ ਪੌਣੇ ਦੋ ਦੋ ਲੱਖ ਵੋਟ ਜਿਹੜੀ ਸਾਡੇ ਮੁਸਲਮਾਨ ਭਰਾਵਾਂ ਦੀ ਹੈਗੀ, ਮਲੇਰਕੋਟਲੇ ਦੀ ਹੈਗੀ ਹੈ, ਠੀਕ ਹੈ ਨਾ।
ਹਾਂ, ਮਲੇਰਕੋਟਲੇ ਦੀ। ਜੀ
ਇਸ ਕਰਕੇ ਜਿਹੜਾ ਹੈਗਾ, ਕਿਉਂਕਿ ਜਿਹੜਾ ਹੈਗਾ ਇਹ ਇੱਕ ਤੁਸੀਂ ਯੂਪੀ ਦੇ ਵਿੱਚ ਕਿਤੇ ਗੱਲ ਸੁਣੀ ਹੋਊਗੀ ਜੋ ਅੱਜ ਕੱਲ੍ਹ ਉੱਥੇ ਚੱਲ ਰਿਹਾ, ਭੈਣ ਮਾਇਆਵਤੀ ਜੀ ਦੇ ਤਿੰਨ ਕਪਤਾਨ, ਦਲਿਤ, ਪਛੜੇ ਤੇ ਮੁਸਲਮਾਨ।
ਜੀ ਹੂੰ ਹੂੰ
ਤੇ ਸਾਡੀ ਲੋਕ ਸਭਾ ਦੇ ਵਿੱਚ ਪੈਂਤੀ ਪਰਸੈਂਟ ਉਹ, ਚਾਲੀ ਪੰਤਾਲੀ ਪਰਸੈਂਟ ਉਹ ਤੇ ਪਲੱਸ ਮੁਸਲਮਾਨ ਭਰਾ, ਤੇ ਉਹ ਸਾਰਿਆਂ ਦਾ ਜਿਹੜਾ ਸਹਿਯੋਗ ਹੈ ਉਹ ਮੈਨੂੰ ਮਿਲੇਗਾ ਤੇ ਮੈਂ ਵੱਡੀ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕਰਾਂਗਾ।
ਹੂੰ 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 ਜੀ।
ਹਾਂ,
ਆਪਾਂ ਦੁਬਾਰਾ ਹੁਣ ਚਲੋ ਦਲਿਤ ਦੀ ਗੱਲ ਆ ਗਈ ਹੈ, ਬਹੁਜਨ ਸਮਾਜ ਪਾਰਟੀ ਦੱਬੇ ਕੁਚਲਿਆਂ ਦੀ ਪਾਰਟੀ ਮੰਨੀ ਜਾਂਦੀ ਹੈ। ਮੈਂ ਹੁਣੇ-ਹੁਣੇ ਜੋ ਤੁਹਾਡੀ ਪਾਰਟੀ ਵੱਲੋਂ ਤੁਹਾਡੀ ਉਮੀਦਵਾਰੀ ਦਾ ਐਲਾਨ ਕੀਤਾ ਗਿਆ, ਜੋ ਪ੍ਰੈਸ ਰਿਲੀਜ਼ ਜਾਰੀ ਕੀਤੀ ਹੈ, ਉਹਦਾ ਸਿਰਲੇਖ ਮੈਂ ਪੜ੍ਹ ਰਿਹਾ ਸੀ ਕਿ ਡਿਪਟੀ ਮੁੱਖ ਮੰਤਰੀ ਕਿਸੇ ਦਲਿਤ ਨੂੰ ਨਾ ਬਣਾਉਣ ਦਾ ਜਿਹੜਾ ਬਦਲਾ ਹੈ ਉਹ ਇਹ ਚੋਣਾਂ ਦੇ ਵਿੱਚ ਦਲਿਤ ਵੋਟਰ ਜਾਂ ਓਬੀਸੀ ਵੋਟਰ ਜਿਹੜਾ ਸੰਗਰੂਰ ਚ ਲਏਗਾ। ਉਹ ਤੁਸੀਂ ਤੁਹਾਡਾ ਇਸ਼ਾਰਾ ਹਰਪਾਲ ਚੀਮਾ ਵੱਲ ਹੈ ਕਿ ਉਹਨਾਂ ਨੂੰ ਡਿਪਟੀ ਮੁੱਖ ਮੰਤਰੀ ਨਹੀਂ ਬਣਾਇਆ, ਉਹ ਉਸੇ ਫੈਕਟਰ ਸੈਗਮੈਂਟ ਤੋਂ ਆਉਂਦੇ ਨੇ।
ਨਹੀਂ ਦੇਖੋ, ਸਾਡਾ ਇਹ ਮਤਲਬ ਨਹੀਂ ਵੀ ਜਿਹੜਾ ਡਿਪਟੀ ਮੁੱਖ ਮੰਤਰੀ ਉਹਨਾਂ ਨੇ ਚੀਮੇ ਨੂੰ ਬਣਾਉਣਾ ਸੀ ਜਾਂ ਹੋਰ ਕਿਸੇ ਨੂੰ ਬਣਾਉਣਾ ਸੀ, ਉਹਨਾਂ ਨੇ ਇਸ ਇੱਕ ਨਾਅਰਾ ਦੇ ਕੇ ਵੀ ਅਸੀਂ ਡਿਪਟੀ ਮੁੱਖ ਮੰਤਰੀ ਜਿਹੜਾ ਹੈਗਾ ਉਹ ਦਲਿਤ ਨੂੰ ਬਣਾਵਾਂਗੇ, ਤੇ ਭਾਜਪਾ ਨੇ ਤਾਂ ਇਹ ਵੀ ਕਿਹਾ ਸੀ ਕਿ ਅਸੀਂ ਦਲਿਤ ਮੁੱਖ ਮੰਤਰੀ ਬਣਾ ਦਿਆਂਗੇ, ਠੀਕ ਹੈ ਨਾ।
ਹੂੰ ਹੂੰ ਜੀ। ਹੂੰ
ਤੇ congress ਨੂੰ ਜਦੋਂ congress ਦੀ ਬੇੜੀ ਡੁੱਬਦੀ ਲੱਗੀ ਤਾਂ ਉਹਨਾਂ ਨੇ ਢਾਈ ਤਿੰਨ ਮਹੀਨੇ ਲਈ ਸਰਦਾਰ ਚਰਨਜੀਤ ਚੰਨੀ ਜੀ ਨੂੰ ਬਣਾ ਦਿੱਤਾ।
ਚਰਨਜੀਤ ਚੰਨੀ ਜੀ।
ਸਾਡਾ ਤਾਂ ਇਹ ਸੀ ਡਿਪਟੀ ਮੁੱਖ ਮੰਤਰੀ ਤੁਸੀਂ ਬਣਾਓ ਜੀ, ਕਿਸੇ ਨੂੰ ਮਰਜ਼ੀ ਬਣਾਓ, ਪਰ ਤੁਸੀਂ ਬਣਾਓ ਨਾ।
ਜੀ
ਉਹਨਾਂ ਨੇ ਨਹੀਂ ਬਣਾਇਆ ਹੈਗਾ, ਦੋ ਸਾਲ ਬੀਤਣ ਦੇ ਬਾਵਜੂਦ ਵੀ ਨਹੀਂ ਬਣਾਇਆ।
ਜੀ।
ਉਹਨਾਂ ਦੇ ਇਕੱਲਾ ਇੱਥੇ ਨਹੀਂ, ਸਾਡੇ ਲਾ ਅਫਸਰਾਂ ਦੀਆਂ ਪੋਸਟਾਂ ਨਿਕਲੀਆਂ, ਉਹਦੇ ਵਿੱਚ ਵੀ ਬੇਈਮਾਨੀ ਕੀਤੀ।
ਹੂੰ ਹੂੰ
ਉੱਥੇ ਉਹਨਾਂ ਨੂੰ ਐਫੀਡੇਵਿਟ ਦਿੱਤਾ ਜਾ ਕੇ ਹਾਈ ਕੋਰਟ ਦੇ ਵਿੱਚ ਵੀ ਜਿਹੜੀ ਇਹ ਐਸਸੀ ਲੋਕ ਨੇਗੇ, ਇਹ ਦਲਿਤ ਲੋਕ ਨੇ, ਇਹ ਇਨਐਫੀਸ਼ੀਐਂਟ ਨੇ, ਜਿਹਦਾ ਮਤਲਬ ਇਹ ਹੈ ਵੀ ਇਹ ਨਲਾਇਕ ਨੇ, ਇਹਨਾਂ ਨੂੰ ਕੁਝ ਆਉਂਦਾ ਹੀ ਹੈ ਨਹੀਂ, ਇਹ ਪੂਰੇ ਦਲਿਤ ਵਿਰੋਧੀ ਨੇ।
ਜੀ ਹੂੰ
ਵਜ਼ੀਫੇ ਦੇ ਮਾਮਲੇ ਵਿੱਚ ਸਾਡੇ ਬੱਚਿਆਂ ਨੂੰ ਵਜ਼ੀਫਾ ਨਹੀਂ ਮਿਲ ਚੁੱਕਿਆ।
ਹੂੰ
ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਦੋ ਸਾਲਾਂ ਦੇ ਵਿੱਚ ਘੱਟੋ ਘੱਟ ਦੋ ਲੱਖ ਜਿਹੜੇ ਬੱਚੇ ਹੈਗੇ ਆ, ਉਹ ਉਹਨਾਂ ਨੂੰ ਜਿਹੜੇ ਹਾਇਰ ਸਟੱਡੀ ਵਾਸਤੇ ਵਜ਼ੀਫਾ ਨਹੀਂ ਮਿਲਿਆ, ਉਹ ਆਪਣੇ ਘਰਾਂ ਵਿੱਚ ਬੈਠ ਗਏ, ਉਹ ਘਰਾਂ ਵਿੱਚ ਬੈਠ ਗਏ ਆ।
ਜੀ ਜੀ
ਤੇ ਜਿਹੜੀਆਂ ਹੁਣ ਇਹ ਭੈਣਾਂ ਨੂੰ ਪੈਸੇ ਦੇਣੇ ਸੀਗੇ, ਉਹਦੇ ਵਿੱਚ ਵੀ ਪਚਾਸੀ ਪਰਸੈਂਟ ਸਾਡੀ ਐਸਸੀ ਓਬੀਸੀ ਔਰਤਾਂ ਦੀ ਹੈ, ਉਹ ਵੀ ਨਹੀਂ ਮਿਲੇ ਹੈਗੇ।
ਹੂੰ
ਹੋਰ ਬੜੇ ਵੱਡੇ ਜਿਹੜੇ ਹੈਗੇ ਆ, ਇਹ ਕਹਿੰਦੇ ਸੀ ਜਿਹੜਾ ਅਸੀਂ ਹਾਈ ਫਾਈ ਕਲਚਰ ਜਿਹੜਾ ਖਤਮ ਕਰਾਂਗੇ, ਤੇ ਅੱਜ ਭਗਵੰਤ ਮਾਨ ਦੀ ਸਿਕਿਉਰਿਟੀ ਵਿੱਚ ਇੱਕ ਹਜ਼ਾਰ ਤੋਂ ਵੱਧ ਬੰਦਾ, ਇੱਕ ਹਜ਼ਾਰ ਤੋਂ ਵੱਧ ਬੰਦਾ ਉੱਥੇ ਤੁਰਿਆ ਫਿਰਦਾ ਹੈਗਾ। ਇਹ ਨਹੀਂ ਚਲੋ ਉਹਦੇ ਨਾਲ ਤਾਂ ਰਵੇ, ਉਹਦੇ ਮਾਤਾ ਜੀ ਨਾਲ, ਉਹਦੀ ਧਰਮ ਪਤਨੀ ਨਾਲ ਵੀ ਤੁਰਿਆ ਫਿਰਦਾ, ਉਹਦੀ ਸਿਸਟਰ ਨਾਲ ਵੀ ਤੁਰਿਆ ਫਿਰਦਾ ਹੈਗਾ। ਇਹ ਜਿਹੜਾ ਹੈਗਾ ਇਹ ਕਲਚਰ ਉਹਨਾਂ ਨੇ ਜਿਹੜਾ ਹੈਗਾ ਜੋ ਵਾਅਦੇ ਕੀਤੇ ਸੀ ਲੋਕਾਂ ਨਾਲ, ਤੇ ਹੈਲੀਕਾਪਟਰ ਜਿਹੜਾ ਹੈਗਾ ਉਹ ਗੱਡੇ ਦੇ ਵਾਂਗੂ ਭੱਜਿਆ ਫਿਰਦਾ ਹੈ।
ਜੀ। ਹੂੰ ਮੈਂ ਆਖਰੀ ਸਵਾਲ ਲੈਣਾ ਚਾਹਾਂਗਾ, ਤੁਸੀਂ ਖੁਦ ਚਰਨਜੀਤ ਸਿੰਘ ਚੰਨੀ ਉਹਨਾਂ ਦਾ ਨਾਮ ਲਿਆ, ਸਾਬਕਾ ਮੁੱਖ ਮੰਤਰੀ। ਤੁਸੀਂ ਕਹਿ ਰਹੇ ਹੋ ਕਿ ਬਹੁਜਨ ਸਮਾਜ ਪਾਰਟੀ ਦਾ ਇਸ ਵਾਰ ਮੁੱਖ ਏਜੰਡਾ ਇਹ ਰਹੇਗਾ ਕਿ ਤੁਸੀਂ ਦੋ ਸਾਲਾਂ ਦੇ ਵਿੱਚ ਆਪਣੇ ਚੋਣ ਵਾਅਦੇ ਮੁਤਾਬਕ ਡਿਪਟੀ ਸੀਐਮ ਜਿਹੜਾ ਦਲਿਤ ਵਰਗ ਚੋਂ ਨਹੀਂ ਬਣਾਇਆ, ਇਹ ਦਲਿਤ ਵਰਗ ਦਾ ਰੋਸ ਹੈ, ਉਹਨਾਂ ਦੀ ਆਵਾਜ਼ ਸੀ, ਪਰ ਦਲਿਤ ਵਰਗ ਭਾਈਚਾਰੇ ਨਾਲ ਸੰਬੰਧਿਤ ਹੀ ਸਾ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਤਾਂ congress ਨੇ ਮੁੱਖ ਮੰਤਰੀ ਬਣਾ ਦਿੱਤਾ ਸੀ। ਨਾ ਸਿਰਫ ਉਹਨਾਂ ਨੂੰ ਇੱਥੋਂ ਉਹਨਾਂ ਦੇ ਜੱਦੀ ਹਲਕੇ ਚੋਂ ਲੜਾਇਆ, ਭਦੌੜ ਤੋਂ ਵੀ ਲੜਾਇਆ, ਉੱਥੋਂ ਵੀ ਹਰਾ ਦਿੱਤਾ। ਉਦੋਂ ਦਲਿਤ ਵੋਟਰ ਜਿਹੜਾ ਸੈਂਟੀਮੈਂਟ ਹੈ ਉਹ ਕਿੱਥੇ ਫਿਰ ਚਲਾ ਗਿਆ ਸੀ, ਉਹਨਾਂ ਨੂੰ ਕਿਉਂ ਨਹੀਂ ਜਿਤਾਇਆ ਗਿਆ?
ਨਹੀਂ ਨਹੀਂ ਦੇਖੋ, ਜਿਹੜਾ ਚੰਨੀ ਸੀ ਉਹ ਐਜ ਦਲਿਤ ਨਹੀਂ ਸੀ ਲੜ ਰਿਹਾ, ਉਹਦਾ ਐਜ congress ਦਾ ਇੱਕ ਨੁਮਾਇੰਦਾ ਲੜ ਰਿਹਾ ਸੀ ਨਾ।
ਜੀ ਨਹੀਂ, ਤੁਸੀਂ ਵੀ ਤਾਂ ਫਿਰ ਬਸਪਾ ਦੇ ਨੁਮਾਇੰਦੇ ਲੜ ਰਹੇ ਹੋ।
ਨਹੀਂ ਨਹੀਂ ਅਸੀਂ ਅਸੀਂ ਦੇਖੋ ਫਰਕ ਹੈ, ਸਾਡੀਆਂ ਆਈਡੀਓਲੋਜੀ 'ਚ ਫਰਕ ਹੈ।
ਜੀ ਜੀ
ਅਸੀਂ ਅੰਬੇਦਕਰਵਾਦੀ ਲੋਕ ਹੈਗੇ, ਉਹ ਗਾਂਧੀਵਾਦੀ ਲੋਕ ਨੇਗੇ, ਕੁਝ ਮਨੂਵਾਦੀ ਲੜ ਰਹੇ ਨੇ, ਕੁਝ ਜਗੀਰਦਾਰ ਲੜ ਰਹੇ ਨੇ।
ਜੀ ਜੀ ਜੀ
ਅਸੀਂ ਅੰਬੇਦਕਰਵਾਦੀ ਲੋਕ ਲੜ ਰਹੇ ਹਾਂ, ਅੰਬੇਦਕਰਵਾਦੀਆਂ ਦੀ ਸੋਚ ਇੱਕ ਵੱਖਰੀ ਹੈਗੀ।
ਜੀ
ਇਸ ਕਰਕੇ ਜਿਹੜਾ ਹੈਗਾ ਲੋਕ ਮੈਨੂੰ ਪਸੰਦ ਕਰਦੇ ਨੇ ਤੇ ਮੈਨੂੰ ਜਿਤਾਉਣਗੇ।
ਜੀ ਅਸੀਂ ਡਾਕਟਰ ਮੱਖਣ ਸਿੰਘ ਉਹਨਾਂ ਨਾਲ ਗੱਲ ਕੀਤੀ ਹੈ, ਜੋ ਕਿ ਸਾਬਕਾ ਡਿਪਟੀ ਡਿਪਟੀ ਡਾਇਰੈਕਟਰ ਰਹੇ ਨੇ ਸਿਹਤ ਵਿਭਾਗ ਦੇ ਵਿੱਚ।
ਹਾਂ,
ਇਸ ਤੋਂ ਇਲਾਵਾ ਇਹ ਪਹਿਲਾਂ ਮਹਿਲ ਕਲਾਂ ਤੋਂ ਵਿਧਾਨ ਸਭਾ ਦੀ ਚੋਣ ਦੋ ਹਜ਼ਾਰ ਸਤਾਰਾਂ ਚ ਲੜ ਚੁੱਕੇ ਨੇ ਤੇ ਅੱਜ ਹੀ ਹੁਣੇ ਚੰਦ ਮਿੰਟ ਪਹਿਲਾਂ ਹੀ ਇਹਨਾਂ ਨੂੰ ਬਹੁਜਨ ਸਮਾਜ ਪਾਰਟੀ ਨੇ ਸੰਗਰੂਰ ਪਾਰਲੀਮਾਨੀ ਸੈਗਮੈਂਟ ਤੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਡਾਕਟਰ ਸਾਹਿਬ, ਸਾਨੂੰ ਸਮਾਂ ਦੇਣ ਵਾਸਤੇ ਬਹੁਤ ਸ਼ੁਕਰੀਆ ਜੀ ਤੁਹਾਡਾ।
thank you sir.
Thank you ਜੀ, thank you.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।